ਉਹ ਬੰਦ ਕਰ ਬੀੜੀ ਯਾਰ ਆਹ। ਉਹ ਦੇਖ ਤਾਂ ਲੋ ਯਾਰ, ਆਸੇ ਪਾਸੇ ਕਣਕਾਂ ਪੱਕੀਆਂ ਖੜੀਆਂ, ਤੁਸੀਂ ਤਾਂ ਮਿੰਟ 'ਚ ਟੱਪ ਜਾਓਗੇ ਅੱਗ ਲਾ ਕੇ ਇੱਥੇ।
ਓਏ ਹੈਲੋ, ਅਸੀਂ ਨਹੀਂ ਕਰਦੇ ਬੀੜੀ ਬੰਦ ਓਏ, ਸਾਡੇ ਪੈਸੇ ਲਗਾ ਯਾਰ, ਸਾਡੀ ਬੀੜੀ ਤੇਰਾ ਢਿੱਡ ਦੁਖਦਾ।
ਗੁਰਵਿੰਦਰ ਯਾਰ ਵੱਡੀਏ ਸਾਈਡਾਂ ਤੋਂ ਇੱਕ ਹੋਰ ਆ ਮਸ਼ੀਨ ਆਉਣ ਵਾਲੀ ਹੈਗੀ।
ਹਾਂ ਬਾਈ।
ਉਦੋਂ ਪਹਿਲਾਂ ਪਹਿਲਾਂ ਆਪਾਂ ਕੰਮ ਨਿਬੇੜ ਦੇ, ਡਲਾ ਟੱਪਾ ਦੇਖ ਲਈ ਕੋਈ ਪਿਆ ਹੋਇਆ, ਉਹ ਚੱਕ ਕੇ ਪਾਸੇ ਕਰਦੀ।
ਠੀਕ ਹੈ।
ਦੂਜੀ ਗੱਲ ਹੋਰ, ਜੇ ਕੋਈ ਡਾਹਣੀ ਵਿੱਚ ਵੱਜਦੀ ਹੋਈ ਹਨਾ, ਡਾਹਣੀ ਵੱਢਣੀ ਨਹੀਂ, ਉਹਨੂੰ ਸਾਈਡ ਤੇ ਕਰ ਲਈ ਯਾਰ।
ਠੀਕ ਹੈ ਬਾਈ।
ਰਾਤ ਮੈਂ ਤਾਂ ਡਰ ਗਿਆ ਯਾਰ ਜਦੋਂ ਮੌਸਮ ਜਿਹਾ ਦੇਖਿਆ।
ਨਹੀਂ ਬਾਈ, ਡਰ ਤਾਂ ਹੁੰਦੀ ਆ, ਆਪਣੀ ਛੇ ਮਹੀਨਿਆਂ ਦੀ ਪੈਲੀ ਹੈ।
ਹਾਂ, ਮੈਂ ਕਿਹਾ ਯਾਰ ਮੌਸਮ ਹੀ ਬਾਹਲਾ ਖਰਾਬ ਆ, ਕਈ ਥਾਵਾਂ ਤੇ ਗੜੇਮਾਰੀ ਵੀ ਹੋ ਗਈ ਨਾ, ਇੱਕ ਥਾਂ ਤੇ ਕੱਲ ਅੱਗ ਵੀ ਲੱਗ ਗਈ ਯਾਰ ਹਨੇਰੀ ਕਰਕੇ।
ਬਾਈ ਗੜੇ ਹੋ ਗਏ ਹੋਰ। ਬਾਈ ਇਹੀ ਇਹੀ ਚੀਜ਼ਾਂ ਦਾ ਡਰ ਆਪਾਂ ਨੂੰ ਵੀ ਚੱਲ ਸੁੱਖੀ ਸਾਂਦੀ ਕਣਕ ਵੱਢੀ ਜਾਵੇ।
ਹੋਰ ਛੇ ਮਹੀਨੇ ਬੰਦਾ ਮਿਹਨਤ ਕਰਦਾ ਹਨਾ ਯਾਰ, ਚਾਰ ਮਣ ਦਾਣੇ ਘਰੇ ਆ ਜਾਣ, ਇਹਦੇ ਨਾਲ ਹੀ ਸਾਰਾ ਲੈਣਾ ਦੇਣਾ ਸੈੱਟ ਹੋਣਾ ਜ਼ਿਮੀਂਦਾਰ ਦਾ।
ਸਾਰੀ ਆਸ ਹੀ ਬਾਈ ਕਣਕ ਤੇ ਆਪਣੀ ਪੈਲੀ ਦੀ ਹੁੰਦੀ ਹੈ।
ਹਾਂ, ਚੱਲ ਲੱਗ ਫਿਰ ਇੱਧਰ ਕਰਾਂ।
ਚਲੋ।
ਉਹ ਮੈਨੂੰ ਵੀ ਪਿਆ ਦੇ ਬੀੜੀ ਯਾਰ।
ਓਏ ਪਿਆਰ ਨਾਲ ਯਾਰ ਖੜ ਜਾ, ਇੱਕ ਤਾਂ ਬੀੜੀ ਐ।
ਬਾਈ ਬਣ ਕੇ ਪਿਆ ਦੇ ਯਾਰ। ਹੁਣ ਤਾਂ ਬੀੜੀਆਂ ਨੂੰ ਵੀ ਪੈਸੇ ਹੈ ਨਹੀਂ ਯਾਰ ਹਨਾ। ਦੇਖਣਾ ਜੇਬ 'ਚ ਹੈਗੇ ਆ ਤੇਰੇ ਕੋਲ ਵੀਹ ਤੀਹ ਰੁਪਏ?
ਹੋਣਗੇ ਦਸ ਵੀਹ ਰੁਪਏ, ਰਾਤ ਦੀਆਂ ਮੁੱਕੀਆਂ ਵੀਆਂ ਯਾਰ।
ਪੀ ਲਾ ਛੇਤੀ।
ਦੁਕਾਨਾਂ ਖੁੱਲ ਗਈਆਂ ਹੋਣਗੀਆਂ,
ਦੁਕਾਨਾਂ ਤਾਂ ਹਜੇ ਕਿੱਥੇ ਖੁੱਲ ਗਈਆਂ।
ਪਰ ਇੱਕ ਬੀੜੀ ਨਾਲ ਹੀ ਡੰਗ ਲਾਉਣਾ ਪਊ।
ਹੋਰ ਫਿਰ ਸਾਰ ਲੈਨੇ ਆ।
ਲਾਲਾ ਸੂਟਾ ਖਿੱਚ ਕੇ ਜੇ ਕਰਾਂ।
ਹੋਰ ਘੈਂਟ ਨਜ਼ਾਰਾ ਹੋਊ ਪੂਰਾ।
ਝਾੜ ਕਣਕ ਦਾ ਗੁਰਵਿੰਦਰ ਇੱਕ ਦੀ ਸਹੀ ਲੱਗਦਾ ਯਾਰ ਹਨਾ, ਪਰ ਮਿਹਨਤ ਵੀ ਬਹੁਤ ਕੀਤੀ ਆਪਾਂ ਯਾਰ।
ਹਾਂ ਬਾਈ ਵਧੀਆ, ਠੰਡ ਰਹੀ ਹੈ ਨਾ ਐਤਕੀ। ਹੋਰ
ਹਾਂ, ਉਹ ਚੱਕਣ ਵਾਲੀ ਆ ਯਾਰ।
ਆ ਵੀ ਤੱਕ ਦੇ
ਓਏ ਆਹ ਕਿਹੜੇ ਬੀੜੀਆਂ ਜਿਹੇ ਪੀਂਦੇ ਜਾਂਦੇ ਆ ਯਾਰ,
ਹਾਂ ਬਾਈ ਯਾਰ, ਕਣਕ ਨੂੰ ਨਾ ਭਾਵੇਂ ਅੱਗ ਲਾ ਦੇਣ।
ਸਾਰੇ ਪਾਸੇ ਕਣਕ ਖੜੀ ਹੈ ਪੱਕੀ ਵੀ, ਇਹ ਬੀੜੀਆਂ ਪੀਂਦੇ ਜਾਂਦੇ ਆ। ਆਇਆ ਕਰੀਏ ਗੱਲ। ਉਹ ਬਾਈ ਗੱਲ ਸੁਣੋ ਯਾਰ, ਉਹ ਬੰਦ ਕਰ ਬੀੜੀ ਯਾਰ ਆਹ। ਉਹ ਦੇਖ ਤਾਂ ਲੋ ਯਾਰ, ਆਸੇ ਪਾਸੇ ਕਣਕਾਂ ਪੱਕੀਆਂ ਖੜੀਆਂ, ਤੁਸੀਂ ਤਾਂ ਮਿੰਟ 'ਚ ਟੱਪ ਜਾਓਗੇ ਅੱਗ ਲਾ ਕੇ ਇੱਥੇ।
ਓਏ ਹੈਲੋ, ਅਸੀਂ ਨਹੀਂ ਕਰਦੇ ਬੀੜੀ ਬੰਦ ਓਏ, ਸਾਡੇ ਪੈਸੇ ਲਗਾ ਯਾਰ, ਸਾਡੀ ਬੀੜੀ ਤੇਰਾ ਢਿੱਡ ਦੁਖਦਾ।
ਉਹ ਪਰ ਕਣਕ ਤਾਂ ਸਾਡੀ ਆ, ਜੇ ਬੀੜੀ ਤੁਹਾਡੀ ਆ, ਅੱਗ ਥੋੜਾ ਲਾਉਣੀ ਆ।
ਕਣ ਕਣਕ ਤੇਰੀ ਪਰਲੇ ਪਾਸੇ ਯਾਰ, ਅਸੀਂ ਸੜਕ ਤੇ ਜਾਂਦੇ ਆ।
ਆ ਜਾ ਆ ਜਾ, ਉੱਥੇ ਮਾੜਾ ਸਾਈਡ ਤੇ ਗੱਲ ਕਰ।
ਕਰ ਲਾ ਗੱਲ,
ਤੇ ਫਿਰ ਐਡੀ ਕੀ ਗੱਲ ਹੋ ਗਈ ਯਾਰ?
ਆ ਜਾ ਆ ਜਾ ਆ ਜਾ।
ਕਰ ਲਾ ਗੱਲ ਤੂੰ। ਹਾਂ ਦੱਸ ਕੀ ਗੱਲ ਕਰਨੀ ਆ ਤੂੰ?
ਓਏ ਇਹਨੂੰ ਤਾਂ ਭਜਾ ਦੇ, ਗੱਲ ਕੀ ਕਰਨੀ ਆ।
ਇਹ ਨਹੀਂ ਬੁੱਝਦੀ ਯਾਰ।
ਉਹ ਵੀਰੇ ਆਸੇ ਪਾਸੇ ਕਣਕਾਂ ਪੱਕੀਆਂ ਖੜੀਆਂ, ਫਸਲਾਂ ਆਈਆਂ ਪਈਆਂ ਲੋਕਾਂ ਦੀਆਂ, ਤੁਹਾਡੀ ਬੀੜੀ ਨੇ ਸਾਰੀ ਫਸਲ ਮਚਾ ਦੇਣੀ ਯਾਰ, ਗੱਲ ਕੋਈ ਹੈ ਯਾਰ।
ਯਾਰ ਇਸ ਤਾਂ ਹੀ ਪੀਵਾਂਗੇ ਯਾਰ।
ਸਾਡੇ ਪੈਸੇ ਯਾਰ, ਤੁਹਾਨੂੰ ਕੀ ਤਕਲੀਫ ਆ ਯਾਰ?
ਉਹ ਸੰਗ ਮੰਨ ਲਓ ਸੰਗ, ਛੇ ਮਹੀਨਿਆਂ ਦੀ ਕਮਾਈ ਹੈ ਸਾਡੀ, ਸੌ ਆਸ ਆ ਸਾਨੂੰ ਇਹ ਤੋਂ ਪੈਲੀ ਤੋਂ।
ਓ ਯਾਰ ਕਮਾਈ ਹੋਊਗੀ ਸੋਡੀ ਹੋਊਗੀ, ਸਾਡਾ ਥੋੜੀ ਕੁਛ ਹੋਊਗਾ।
ਉਹ ਭਰਾਵਾ ਤੁਸੀਂ ਵੀ ਵਿੱਚੋਂ ਖਾਂਦੇ ਹੋ,
ਵਿੱਚੇ ਖਾਂਦੇ ਆ ਅਸੀਂ, ਮੁੱਲ ਲੈਨੇ ਆ ਬਾਈ।
ਮੁੱਲ ਲੈਣਾ, ਜੇ ਅਸੀਂ ਪਕਾਵਾਂਗੇ ਫੇਰ ਹੀ ਦੇਵਾਂਗੇ,
ਜੇ ਮਾਚੀ ਨਾ, ਜੇ ਮੱਚ ਗਈ ਫਿਰ ਮੁੱਲ ਕਿੱਥੋਂ ਲੈ ਲਓਗੇ?
ਓ ਯਾਰ
ਫੇਰ ਆਖੋਗੇ ਤੁਸੀਂ ਮਹਿੰਗੀ ਦਿੰਦੇ ਹੋ।
ਛੇ ਛੇ ਮਹੀਨੇ ਮਿਹਨਤ ਲਾ ਕੇ ਬੰਦਾ ਪਾਲਦਾ ਫਸਲ ਪੁੱਤਾਂ ਵਾਂਗੂ, ਡੀਕਦਾ ਵੀ ਹਾਂ। ਰਾਤ ਮੌ ਕੱਲ ਮੌਸਮ ਖਰਾਬ ਹੋਇਆ, ਰਾਤ ਐਂ ਲੱਗਦਾ ਸੀ ਵੀ ਪਤਾ ਨਹੀਂ ਕੀ ਹੋਊਗਾ, ਚਾਰ ਮਣ ਦਾਣੇ ਘਰੇ ਆਉਣਗੇ ਕਿ ਨਹੀਂ ਆਉਣਗੇ, ਮੁੜ ਕੇ ਦਾਣਾ ਮੰਡੀਆਂ ਦੇ ਵਿੱਚ ਰੁਲੀ ਜਾਂਦੇ।
ਆਹ ਸਾਡੀ ਬੀੜੀ ਕਿਵੇਂ ਸਿੱਟੀ ਹੋ ਤੂੰ?
ਪੈਸੇ ਕੱਢ ਯਾਰ।
ਉਹ ਯਾਰ ਕਾਹਦੇ ਪੈਸੇ ਬਾਈ ਯਾਰ, ਮੇਰੀ ਗੱਲ ਸੁਣ ਇੱਕ ਮਿੰਟ, ਤੂੰ ਬੀੜੀ ਪੀਣਾ ਹੋਣਾ ਹਨਾ, ਤੇਰੀ ਸਿਹਤ ਆ, ਤੁਹਾਡੇ ਪੈਸੇ ਅਸੀਂ ਕੁਝ ਨਹੀਂ ਕਹਿੰਦੇ। ਤੂੰ ਐਂ ਤਾਂ ਸੋਚ ਲਾ ਵੀ ਆਸੇ-ਪਾਸੇ ਕਿੰਨੀਆਂ ਫਸਲਾਂ ਖੜੀਆਂ ਪੱਕੀਆਂ, ਇੱਕ ਨੂੰ ਅੱਗ ਲੱਗੀ ਸਾਰੀਆਂ ਫਸਲਾਂ ਮੱਚ ਜਾਣਗੀਆਂ।
ਯਾਰ ਮੱਚੀ ਜਾਣ,
ਯਾਰ ਸਮਝਦੇ ਕਿਉਂ ਨਹੀਂ ਆਹ ਬੰਦੇ?
ਸਾਨੂੰ ਕੀ ਚੱਕਰ ਆ ਯਾਰ?
ਉਹ ਭਰਾਵਾ ਮੇਰੀ ਗੱਲ ਸੁਣ, ਆਪਾਂ ਆਪਾਂ ਪੰਜਾਬੀ ਹੋ ਕੇ ਪੰਜਾਬੀ ਦਾ ਸਾਥ ਨਹੀਂ ਦੇ ਸਕਦੇ?
ਸਾਨੂੰ ਨਹੀਂ ਵੀਰੇ ਪਰਵਾਹ ਹੈਗੀ ਕਿਸੇ ਚੀਜ਼ ਦੀ। ਓ ਯਾਰ ਸਾਥ ਦੇ ਸਕਦਾ, ਤੂੰ ਬੀੜੀ ਕਿਵੇਂ ਸਿੱਟੀ ਯਾਰ?
ਮੇਰੀ ਮੇਰੀ ਗੱਲ ਸੁਣ ਠੰਡੇ ਮੱਤੇ ਨਾਲ, ਕੋਈ ਨਾ ਤੈਨੂੰ ਬੀੜੀ ਹੋਰ ਲੈ ਦਾਂਗੇ, ਗਰਮ ਨਾ ਹੋ ਬਸ। ਪਹਿਲੀ ਮੈਂ ਪਹਿਲਾਂ ਮੈਨੂੰ ਐ ਦੱਸ, ਤੁਹਾਡੀ ਸਿਹਤ ਬਾਤ ਚੰਗੀ ਹੈ ਇਹ?
ਓ ਯਾਰ ਸਿਹਤ ਵਾਸਤੇ ਸਾਡੀ ਸਿਹਤ ਯਾਰ, ਸਾਡੀ ਸਿਹਤ ਤੇ ਪੈਂਦਾ, ਤੈਨੂੰ ਕੀ ਪ੍ਰੋਬਲਮ ਆ?
ਅਸੀਂ ਬਾਈ ਛੇ ਮਹੀਨੇ ਮਿਹਨਤ ਕਰਕੇ ਫਸਲ ਪਾਲਦੇ ਆ, ਸਾਨੂੰ ਹੁੰਦੀ ਹੈ ਵੀ ਘਰੇ ਜਾਊ ਫਸਲ, ਆੜਤੀ ਨਾਲ ਹਿਸਾਬ ਕਿਤਾਬ ਕਰਾਂਗੇ, ਜਵਾਕਾਂ ਦੀਆਂ ਫੀਸਾਂ ਭਰਨੀਆਂ, ਸਾਡੇ ਸਾਰੇ ਕੰਮ ਫਸਲਾਂ ਤੇ ਖੜੇ ਆ ਯਾਰ। ਤੁਸੀਂ ਕਿਉਂ ਨਹੀਂ ਸਮਝਦੇ? ਤੇਰੀ ਦਸ ਰੁਪਏ ਦੀ ਬੀੜੀ ਨੇ ਸਾਡੀ ਸਾਰੀ ਫਸਲ ਮਚਾ ਦੇਣੀ ਆ ਬਾਈ ਯਾਰ, ਅਸੀਂ ਕਿੱਥੇ ਜਾਵਾਂਗੇ? ਮੁੜ ਕੇ ਤੈਨੂੰ ਲੱਗਦਾ ਵੀ ਕੋਈ ਮੁਆਵਜ਼ਾ ਮਿਲ ਜੂਗਾ ਜਾਂ ਕੋਈ ਸਾਥ ਦੇ ਦੂਗਾ? ਮੁੜ ਕੇ ਅਗਲਾ ਟੀਚਰਾਂ ਕਰਦਾ ਵੀ ਦੋਨੇ ਸੀਗੇ ਯਾਰ, ਨਾਲ ਨਹੀਂ ਤੁਰਨਾ, ਕਮ ਸੇ ਕਮ ਨਾਲ ਸਾਥ ਨਹੀਂ ਦੇਣਾ ਯਾਰ। ਆਹ ਦਿਨਾਂ ਤਾਂ ਬੀੜੀਆਂ ਬੰਦ ਕਰ ਦਿਓ, ਪੀਣੀ ਆ ਕਿਤੇ ਹੋਰ ਬਹਿ ਕੇ ਪੀ ਲਓ ਯਾਰ। ਪਹਿਲੀ ਗੱਲ ਤਾਂ ਪੀਓ ਨਾ, ਜੇ ਕਿਤੇ ਨਹੀਂ ਤੁਹਾਡਾ ਸਰਦਾ ਤੁਹਾਨੂੰ ਐਡੀ ਤੋੜ ਲੱਗੇ, ਕਿਤੇ ਹੋਰ ਬਹਿ ਕੇ ਪੀ ਲਓ। ਲੋਕਾਂ ਦੀਆਂ ਫਸਲਾਂ ਕਾਹਦਾ ਮਚਾਉਣੇ ਬਾਈ ਯਾਰ? ਮੈਨੂੰ ਐਂ ਦੱਸ, ਤੁਹਾਡਾ ਕੰਮ ਕਾਹਦਾ ਗਾ?
ਸਾਡਾ ਬਈ ਕੱਪੜੇ ਦਾ ਕੰਮ ਆ।
ਹੁਣ ਗੁੱਸਾ ਨਾ ਕਰੀ ਗੱਲ ਦਾ, ਤੁਹਾਡੇ ਕੱਪੜੇ ਦੇ ਕੰਮ ਤੇ ਉੱਥੇ ਮੈਂ ਆ ਕੇ ਅੱਗ ਲਾਵਾਂ, ਤੁਹਾਡੀ ਦੁਕਾਨ ਨੂੰ ਅੱਗ ਲੱਗ ਜੇ, ਦੁਕਾਨ ਆ ਜਾਂ ਕੁਝ ਵੀ ਤੁਹਾਡਾ ਕੰਮ ਕੱਪੜੇ ਦਾ ਹਨਾ, ਤੁਹਾਡਾ ਸਾਰਾ ਨੁਕਸਾਨ ਹੋ ਜੇ, ਲੋਕ ਤੁਹਾਨੂੰ ਟੀਚਰਾਂ ਕਰਨ, ਬਾਅਦ ਚ ਤੁਹਾਡੀਆਂ ਵੀਡੀਓ ਬਣਾ ਕੇ ਪਾਉਣ, ਤੁਹਾਡੇ ਦਿਲ ਤੇ ਕੀ ਬੀਤੂਗੀ?
ਗੱਲ ਤਾਂ ਬਾਈ ਤੇਰੀ ਸਹੀ ਹੈ ਯਾਰ।
ਫੇਰ ਤੁਸੀਂ ਕਿਹਨੂੰ ਕਹੋਗੇ?
ਗੱਲ ਤਾਂ ਸਿਆਣੀ ਹੈ।
ਆ ਛੱਡ ਯਾਰ ਬਈ, ਅੱਜ ਤੋਂ ਬਾਅਦ ਬੀੜੀਆਂ ਹੀ ਬੰਦ ਕਰਤੀਆਂ ਯਾਰ।
ਬੰਦੇ ਨੂੰ ਨੀਂਦ ਨਹੀਂ ਆਉਂਦੀ ਉਹਨਾਂ ਚਿਰ ਫਸਲ ਬਾਹਣ 'ਚ ਖੜੀ ਹੁੰਦੀ ਆ ਵੀ ਕਦੋਂ ਘਰੇ ਆਊ, ਕਦੋਂ ਦਾਣਾ ਮੰਡੀ ਜਾਊ, ਕਦੋਂ ਆੜਤੀ ਨਾਲ ਹਿਸਾਬ ਕਰਾਂਗੇ ਅਸੀਂ। ਸੌ ਉਮੀਦਾਂ ਹੁੰਦੀਆਂ ਫਸਲ ਤੋਂ, ਤੁਸੀਂ ਤਾਂ ਲਾ ਕੇ ਬੀੜੀ ਲੰਘੇ ਜਾਂਦੇ ਹੋ, ਜੇ ਅੱਗ ਲੱਗ ਜਾਂਦੀ ਫੇਰ?
ਸਹੀ ਗੱਲ ਆ ਬਾਈ। ਨਹੀਂ ਬਾਈ ਗਲਤੀ ਹੋ ਗਈ ਯਾਰ।
ਅਸੀਂ ਤਾਂ ਫੇਰ ਵੀ ਤੁਹਾਨੂੰ ਕੁਛ ਨਹੀਂ ਕਿਹਾ, ਪਿਆਰ ਨਾਲ ਸਮਝਾਇਆ, ਤੁਸੀਂ ਸਾਡੇ ਉਲਟਾ ਗਲ ਪਈ ਜਾਂਦੇ ਹੋ। ਕੀ ਆ ਨਸ਼ੇ ਪੱਤਿਆਂ 'ਚ ਬਾਈ, ਛੱਡ ਦਿਓ ਉਹਦੇ ਨਹੀਂ ਬੀੜੀਆਂ ਬੂੜੀਆਂ ਜੰਨਾਂ 'ਚ, ਚੰਗੀਆਂ ਖੁਰਾਕਾਂ ਖਾਓ, ਇੱਕ ਦੂਜੇ ਨਾਲ ਰਲ ਮਿਲ ਕੇ ਰਹੋ, ਆਪਦੇ ਕੰਮ ਤੇ ਧਿਆਨ ਦਿਓ।
ਗੱਲ ਤਾਂ ਬਾਈ ਤੇਰੀ ਸਹੀ ਹੈ ਯਾਰ, ਸਾਥੋਂ ਗਲਤੀ ਹੋ ਗਈ ਬਾਈ ਯਾਰ।
ਨਹੀਂ ਬਾਈ ਗਲਤੀ ਹੋ ਗਈ ਯਾਰ, ਗਲਤੀ ਹੋ ਗਈ ਬਾਈ ਯਾਰ, ਸਾਨੂੰ ਮਾਫ ਕਰ ਦੇ ਯਾਰ।
ਕੋਈ ਗੱਲ ਨਹੀਂ, ਬੰਦ ਕਰ ਦਿਓ ਬੀੜੀਆਂ ਬੂੜੀਆਂ ਜੀਆਂ।
ਹੋਰ ਯਾਰ ਬਾਈ,
ਨਹੀਂ ਪੀਂਦੇ ਬਾਈ ਅੱਜ ਤੋਂ ਬਾਅਦ ਬੀੜੀਆਂ ਦੀ ਸਹੁੰ ਖਾਦੀ ਯਾਰ।
ਜੇ ਕੋਈ ਹੋਰ ਪੀਂਦਾ ਉਹਨੂੰ ਵੀ ਕਹੋਗਾ ਬਾਈ ਫਸਲ ਦੇ ਕੋਲੇ ਹੋ ਕੇ ਨਾ ਪੀ, ਵੀ ਅਸਲ ਵਿੱਚ ਤਾਂ ਉਹਨੂੰ ਅਗਲੇ ਨੂੰ ਕਹੋਗਾ ਬਾਈ ਛੱਡ ਹੀ ਦੇ ਯਾਰ।
ਸਹੀ ਗੱਲ ਆ ਬਾਈ ਤੇਰੀ,
ਨਹੀਂ ਠੀਕ ਆ ਬਾਈ, ਸਾਨੂੰ ਕੋਈ ਵੀ ਮਿਲਿਆ ਰਾਹ 'ਚ ਕੋਈ ਫਸਲ ਦੇ ਨੇੜੇ ਪੀਂਦਾ, ਅਸੀਂ ਆਪ ਕਹਾਂਗੇ ਬਾਈ ਯਾਰ ਉਹਨੂੰ।
ਵੇਖਿਆ ਕੱਲ ਕਿਵੇਂ ਰੋਂਦੇ ਜ਼ਿਮੀਂਦਾਰ ਬਹਿ ਕੇ ਵਿਚਾਰੇ ਪੱਟਾਂ ਤੇ, ਜਿਨ੍ਹਾਂ ਦੇ ਕਣਕਾਂ ਮੱਚੀਆਂ ਨੇ,
ਸਹੀ ਗੱਲ ਆ ਯਾਰ,
ਸਹੀ ਗੱਲ ਆ ਬਾਈ,
ਗੜਿਆਂ ਨੇ ਕਿੰਨਾ ਨੁਕਸਾਨ ਕਰਤਾ, ਉਹ ਕਿਹਨੂੰ ਕਹਿਣਾ ਵਿਚਾਰੇ? ਮਾੜਾ ਆ ਕੇ ਜ਼ਿਮੀਂਦਾਰ ਬਾਈ ਦਾ ਆਖਰ ਤੇ ਫਿਰ
ਮੁੜ ਕੇ ਸਰਕਾਰਾਂ ਵੀ ਮੁਆਵਜ਼ਾ ਨਹੀਂ ਦਿੰਦੀਆਂ,
ਸਹੀ ਗੱਲ ਆ
ਕੋਈ ਨਹੀਂ ਸੁਣਦਾ ਬਾਈ, ਇਕੱਲੀ ਵੀਡੀਓ ਪਾ ਕੇ ਮੁੜ ਜਾਂਦਾ ਅਗਲਾ ਮਖੌਲਾਂ 'ਚ।
ਟੀਚਰਾਂ ਕਰਦੇ ਆ।
ਗਲਤੀ ਹੋ ਗਈ ਬਾਈ, ਕੋਈ ਗੱਲ ਨਹੀਂ ਯਾਰ, ਮਾਫ ਕਰ ਦੇ ਬਾਈ ਯਾਰ।
ਬਾਈ, ਮਾਫ ਕਰ ਦੇ ਸਾਨੂੰ।
ਸਿਆਣੇ ਬਣ ਕੇ ਰਹੀਦਾ ਹੁੰਦਾ। ਚੱਲ ਆ ਗੁਰਵਿੰਦਰ ਵੱਡੀ ਯਾਰ।
ਠੀਕ ਆ ਬਾਈ।
ਚਲ ਆ ਜਾ।